ਹਾਂਜੀ ਦੋਸਤੋ, ਜਿਵੇਂ ਕਿ ਗੁਲਾਬ ਸਿੱਧੂ ਨੇ ਆਪਣੇ ਯੂਰਪ ਵਾਲੇ ਲਾਈਵ ਸ਼ੋਅ ਵਿੱਚ ਵੱਡਾ ਖੁਲਾਸਾ ਕੀਤਾ ਸੀ ਕਿ ਮੈਨੂੰ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਜਾਨ ਤੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ, ਤਾਂ ਗੁਲਾਬ ਸਿੱਧੂ ਦੇ ਇਸ ਖੁਲਾਸੇ ਤੋਂ ਬਾਅਦ ਭਾਨਾ ਸਿੱਧੂ ਗੁਲਾਬ ਸਿੱਧੂ ਦੀ ਸਪੋਰਟ ਵਿੱਚ ਆਏ ਸੀ। ਤੇ ਹੁਣ ਤੁਹਾਨੂੰ ਦੱਸ ਦਈਏ ਕਿ BAPU BALKAUR SINGH ਵੀ ਗੁਲਾਬ ਸਿੱਧੂ ਦੀ ਸਪੋਰਟ ਵਿੱਚ ਆਏ ਨੇ। BAPU BALKAUR SINGH ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੋਂ ਸਟੋਰੀ ਲਾ ਕੇ ਇੱਕ ਪੋਸਟ ਸ਼ੇਅਰ ਕੀਤੀ ਆ, ਜਿਸ ਦੇ ਵਿੱਚ BAPU BALKAUR SINGH ਨੇ ਗੁਲਾਬ ਸਿੱਧੂ ਦੀ ਸਪੋਰਟ ਕਰਦੇ ਹੋਏ ਲਿਖਿਆ ਆ, ਬੇਟਾ ਅਸੀਂ ਤੇਰੇ ਨਾਲ ਆ, ਤੈਨੂੰ ਕਿਤੇ ਵੀ ਸਾਡੀ ਲੋੜ ਪੈਂਦੀ ਆ ਜਦੋਂ ਮਰਜ਼ੀ ਫੋਨ ਕਰ ਲਵੀਂ। ਤੂੰ ਹੀ ਮੇਰੇ ਪੁੱਤ ਸ਼ੁਭ ਨਾਲ ਦਿਲੋਂ ਜੁੜਿਆ ਸੀ ਤੇ ਅੱਜ ਵੀ ਦਿਲੋਂ ਜੁੜਿਆ ਆ। ਅਸੀਂ ਤੇਰੇ ਬਾਰੇ ਚੰਗੀ ਤਰ੍ਹਾਂ ਜਾਣਦੇ ਆ, ਤੂੰ ਨਾ ਕਿਸੇ ਦਾ ਮਾੜਾ ਕਰ ਸਕਦਾ ਆ ਤੇ ਨਾ ਹੀ ਕਿਸੇ ਬਾਰੇ ਸੋਚ ਸਕਦਾ ਆ, ਪਰ ਇੱਥੇ ਲੋਕੀ ਚੰਗੇ ਬੰਦੇ ਦੀਆਂ ਲੱਤਾਂ ਖਿੱਚਦੇ ਆ। ਪਹਿਲਾਂ ਮੇਰੇ ਪੁੱਤ ਸ਼ੁਭ ਦੀਆਂ ਖਿੱਚਦੇ ਰਹੇ, ਹੁਣ ਤੈਨੂੰ ਤੰਗ ਪਰੇਸ਼ਾਨ ਕਰ ਰਹੇ ਆ, ਪਰ ਤੂੰ ਦਬਣਾ ਨਹੀਂ ਆ ਗੁਲਾਬ ਬੇਟਾ, ਤੂੰ ਆਪਣਾ ਕੰਮ ਤੇ ਧਿਆਨ ਦੇਣਾ ਆ ਜਿਹੜਾ ਤੂੰ ਆਪਣਾ ਕੰਮ ਕਰ ਰਿਹਾ ਆ। ਇਹ ਧਮਕੀਆਂ ਧਮਕੀਆਂ ਤਾਂ ਆਉਂਦੀ ਰਹਿਣੀਆਂ ਨੇ, ਇਸ ਤੋਂ ਇਲਾਵਾ ਇਹ ਲੋਕੀ ਹੋਰ ਕਰ ਵੀ ਕੀ ਸਕਦੇ ਆ, ਚਾਰ ਪੈਸਿਆਂ ਦੀ ਖਾਤਰ ਕਿਸੇ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਤੋਂ ਬਿਨਾਂ। ਪਰ ਆਪਾਂ ਇਹੋ ਜਿਹੇ ਲੋਕਾਂ ਤੋਂ ਡਰਨਾ ਨਹੀਂ ਆ ਬੇਟਾ, ਬਸ ਆਪਣਾ ਕੰਮ ਤੇ ਫੋਕਸ ਰੱਖਣਾ ਆ ਤੇ ਮਾਲਕ ਤੇ ਭਰੋਸਾ ਰੱਖਣਾ ਆ। ਬਾਕੀ ਤੈਨੂੰ ਸਾਡੇ ਵੱਲੋਂ ਫੁੱਲ ਸਪੋਰਟ ਆ ਬੇਟਾ, ਤੈਨੂੰ ਕਿਤੇ ਵੀ ਸਾਡੀ ਲੋੜ ਪਵੇ ਜਦੋਂ ਮਰਜ਼ੀ ਫੋਨ ਕਰ ਲਵੀਂ। ਤਾਂ ਹਾਂਜੀ ਦੋਸਤੋ, ਇਹ ਸੀਗੀ BAPU BALKAUR SINGH ਵੱਲੋਂ ਗੁਲਾਬ ਸਿੱਧੂ ਦੀ ਸਪੋਰਟ ਵਿੱਚ ਪਾਈ ਹੋਈ ਪੋਸਟ। ਤਾਂ ਤੁਹਾਡੇ ਇਸ ਨੂੰ ਲੈ ਕੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।